ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਤੁਸੀਂ ਦੇਖ ਰਹੇ ਹੋ ਕਿ ਕਿੱਡੀਆਂ ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਇਹ ਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਹੈ, ਜਿਹੜੀ ਗੁਰੂ ਦੀ ਸਿਰਜਣਾ ਹੋਈ ਹੈ, ਸਾਨੂੰ ਸਰਦਾਰ ਬਣਾਇਆ ਹੈ। ਤੇ ਅੱਜ ਉਹਨਾਂ ਦੇ ਸ਼ਹੀਦੀ ਦਿਵਸ ਦੇ ਉੱਤੇ ਨਗਰ ਕੀਰਤਨ ਚੱਲ ਰਿਹਾ। ਤਕਰੀਬਨ ਸਾਰਾ ਪਟਿਆਲਾ ਇੱਥੇ ਇਕੱਠਾ ਹੋ ਰਿਹਾ ਹੈ। ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਸਾਰੇ ਦਲੀਜੇ ਵਿਛਾਏ ਜਾ ਰਹੇ ਨੇ, ਗੁਰਦੁਆਰਾ ਮੋਤੀ ਬਾਗ ਤੋਂ ਸ਼ੁਰੂ ਹੋ ਰਿਹਾ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਦਿਹਾੜੇ ਦੇ ਉੱਤੇ ਸਾਰੀ ਸੰਗਤ ਇਹਦੇ 'ਚ ਪਾਰਟੀਸਪੇਟ ਕਰੀਏ ਤੇ ਸਾਰੇ ਬੰਦੇ ਆਪਾਂ ਨਾਲ ਚੱਲੀਏ ਤੇ ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਉਣਾ ਚਾਹੀਦਾ ਹੈ। ਸ਼੍ਰੋਮਣੀ Akali dal ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਪਾਰਟੀ ਹੈ। ਇਹ ਤੋਂ ਪੁਰਾਣੀ ਕਾਂਗਰਸ ਸੀ, ਪਰ ਕਾਂਗਰਸ ਅੰਗਰੇਜ਼ਾਂ ਨੇ ਬਣਾਈ ਸੀ। ਤੇ ਇਹਨਾਂ ਦਾ ਇਤਿਹਾਸ ਦੇਖ ਲਓ, ਕੰਮ ਦੇਖ ਲਓ, ਡਿਵੈਲਪਮੈਂਟ ਦੇਖ ਲਓ, ਜੋ ਇਹਨਾਂ ਨੇ ਗੱਲਾਂ ਕੀਤੀਆਂ ਸੀ, ਕੰਮ ਜੋ ਸ਼੍ਰੋਮਣੀ Akali dal ਨੇ ਕੀਤੇ ਨੇ, ਬਹੁਤ ਬੜੇ ਕੀਤੇ ਨੇ। ਇੱਕ ਮਿੰਟ, ਜਿਹੜੀ ਸਾਧ ਸੁਖਬੀਰ ਸਿੰਘ ਨੇ ਮਾਫੀ ਮੰਗੀ ਉੱਥੇ ਜਾ ਕੇ, ਇਹ ਗੁਰੂ ਅੱਗੇ ਤਾਂ ਅਸੀਂ ਰੋਜ਼ ਮਾਫੀ ਮੰਗੀ ਤਾਂ ਵੀ ਘੱਟ ਹੈ। ਉੱਥੇ ਕਿਸੇ ਦਾ ਕੋਈ ਰਾਈਟ ਨਹੀਂ ਹੈ ਕਿ ਕੋਈ ਕਿੰਤੂ ਪਰੰਤੂ ਕਰੇ। ਅਸੀਂ ਤਾਂ ਰਾਹੁਲ ਗਾਂਧੀ ਆਇਆ ਉੱਥੇ, ਅਸੀਂ ਤਾਂ ਉਹਦੇ ਵੀ ਕਿੰਤੂ ਪਰੰਤੂ ਕਰਿਆ। ਗੁਰੂ ਘਰ ਆਇਆ, ਗੁਰੂ ਘਰ ਆ ਕੇ ਨਤਮਸਤਕ ਹੋਇਆ। ਸਾਧ ਸੁਖਬੀਰ ਸਿੰਘ ਨੇ ਖੜ੍ਹ ਕੇ ਕਿਹਾ ਕਿ ਸਾਤੋਂ ਜਿਹੜੀਆਂ ਵੀ ਗਲਤੀਆਂ ਹੋਈਆਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ, ਅਕਾਲ ਤਖਤ ਸਾਡੇ ਲਈ ਸੁਪਰੀਮ ਹੈ, ਜੋ ਉੱਥੇ ਜਾ ਕੇ ਅਸੀਂ ਮਾਫੀ ਮੰਗਦੇ ਹਾਂ, ਉਹ ਤੋਂ ਵੱਡੀ ਕੰਮ ਸਾਡੇ ਧਰਮ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਸਭ ਤੋਂ ਵੱਡੀ ਗੱਲ ਹੈ।
ਡਾਕਟਰ ਸਾਹਿਬ, ਮੰਨਦੇ ਹੋ ਤੁਹਾਡੀ ਸਰਕਾਰ ਦੇ ਵਿੱਚ ਜਿਹੜੀ ਹੈ ਬੇਅਦਬੀਆਂ ਹੋਈਆਂ ਨੇ ਤੁਹਾਡੀ ਸਰਕਾਰ ਦੇ ਵਿੱਚ, ਮੰਨਦੇ ਹੋ ਤੁਸੀਂ, ਸਮਝੋ ਤਾਂ ਹੀ ਮਾਫੀ ਮੰਗੀ ਜੇ ਬੇਅਦਬੀਆਂ ਹੋਈਆਂ ਨੇ?
ਦੇਖੋ, ਸਾਡੇ ਸਰਕਾਰ ਦੇ ਵਿੱਚ ਇਹਦੇ ਕੋਈ ਦੋ ਰਾਏ ਨਹੀਂ ਕਿ ਬੇਅਦਬੀਆਂ ਹੋਈਆਂ ਸੀ ਉਦੋਂ, ਠੀਕ ਹੈ, ਪਰ ਅਸੀਂ ਉਹਨਾਂ ਨੂੰ ਸਟੇ ਲਾ ਸਕਦੇ ਸੀ, ਪਰ ਸੰਗਤ ਨੇ ਸਾਡੇ ਤੇ ਪ੍ਰੈਸ਼ਰ ਪਾਇਆ ਕਿ ਤੁਸੀਂ ਸੀਬੀਆਈ ਨੂੰ ਕੇਸ ਦੇ ਦਿਓ। ਔਰ ਮੈਂ ਕਹਿੰਦਾ ਸਾਡੀ ਡਿਊਟੀ ਬਣਦੀ ਸੀ, ਸਾਡੀ ਪੰਥਕ ਸਰਕਾਰ ਸੀਗੀ, ਪਰ ਉਦੋਂ ਸਾਡੀ ਬਾਹ ਨਾ ਚੱਲੀ, ਬਾਹ ਤਾਂ ਨਾ ਚੱਲੀ ਕਿਉਂਕਿ ਸਾਡੇ ਤੇ ਇੰਨਾ ਪ੍ਰੈਸ਼ਰ ਪਾ ਲਿਆ ਕਿ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦੇ ਦਿਓ। ਉਹ ਸੀਬੀਆਈ ਤੇ ਚਲੀ ਗਈ। ਤੇ ਦੇਖੋ, ਇਹ ਤੋਂ ਕਾਊਂਟ ਨਹੀਂ ਕਰ ਸਕਦੇ ਕਿ ਸਾਡੀ ਸਰਕਾਰ ਨਹੀਂ ਹੋਈ ਹੈ, ਹੋਈ ਹੈ, ਮੰਨਦੇ ਹਾਂ, ਤਾਂ ਹੀ ਮਾਫੀ ਮੰਗੀ ਅਸੀਂ। ਮਾਫੀ ਮੰਗਿਆ ਕਿ ਸਾਡੀ ਸਰਕਾਰ ਦੇ ਵਿੱਚ ਇਹ ਹੋਈ ਹੈ। ਪਰ ਮੈਂ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਆਹ ਜਿਹੜੇ ਲੋਕ ਬੋਲਦੇ ਨੇ ਜਾਂ ਗੱਲਾਂ ਕਰਦੇ ਨੇ, ਅੱਜ ਵੀ ਬੇਅਦਬੀਆਂ ਹੋ ਰਹੀਆਂ ਨੇ, ਅਸੀਂ ਕੋਈ ਉਹਨੂੰ ਜਸਟੀਫਾਈ ਨਹੀਂ ਕਰਦੇ ਹਾਂ।
ਠੀਕ ਹੈ, ਸਾਡੀ ਸਰਕਾਰ ਦੇ ਵਿੱਚ ਹੋਈ ਹੈ, ਅਸੀਂ ਉਹਦੀ ਮਾਫੀ ਅਕਾਲ ਤਖਤ ਸਾਹਿਬ ਤੋਂ ਇੱਕ ਮੰਗੀ ਹੈ, ਔਰ ਜਿੰਨੀ ਉੱਥੇ ਮਾਫੀ ਮੰਗਦੇ ਆ, ਗੁਰੂ ਉਹਦੀ ਕਿਰਪਾ ਵੀ ਕਰਦਾ, ਸੱਚੇ ਪਾਤਸ਼ਾਹ ਮਿਹਰ ਵੀ ਕਰਦਾ।
ਕੱਲ੍ਹ ਦਲਜੀਤ ਚੀਮਾ ਦਾ ਬਿਆਨ ਆਇਆ, ਕਹਿੰਦੇ ਬੀਜੇਪੀ ਦੀ ਗੱਲ ਕੀਤੀ ਜਾਵੇ ਤੇ Akali dal ਦੀ ਗੱਲ ਕੀਤੀ ਜਾਵੇ, ਸਾਡੀ ਭਾਈਵਾਲ ਹੈ, ਵੀ ਹੋ ਸਕਦਾ ਸਾਡੀਆਂ ਜਿਹੜੀਆਂ ਨੇ ਚਰਚਾਵਾਂ ਚੱਲ ਰਹੀਆਂ ਨੇ ਵੀ ਜਿਹੜਾ ਗਠਬੰਧਨ ਹੋ ਸਕਦਾ। ਕਿ ਤੁਹਾਨੂੰ ਲੱਗਦਾ ਵੀ ਜ਼ਰੂਰੀ ਹੈ ਗਠਬੰਧਨ, ਤਾਂ ਹੀ ਜਿਹੜਾ Akali dal ਚੱਲ ਸਕਦਾ?
ਦੇਖੋ, ਇੱਕ ਭਾਈਚਾਰਕ ਸਾਂਝ ਹੁੰਦੀ ਹੈ। ਅਸੀਂ ਇਹਨੂੰ ਇਹ ਨਹੀਂ ਕਹਿੰਦੇ ਹਾਂ ਕਿ ਵੀ ਇਹ ਉਹ ਹੈ ਗੱਠਜੋੜ ਹੈ, ਇੱਕ ਭਾਈਚਾਰਕ ਸਾਂਝ ਵੀ ਹੈ। ਸ਼ਾਇਦ ਜੇ ਡਾਕਟਰ ਸਾਹਿਬ ਨੇ ਕਿਹਾ ਹੈ ਤਾਂ ਗੱਲ ਨੂੰ ਕਿਸੇ ਨੇ ਦੇਖ ਕੇ ਕੀਤਾ ਹੋਣਾ, ਤੇ ਮੈਨੂੰ ਵੈਸੇ ਉਹਦਾ ਪਤਾ ਨਹੀਂ ਬਹੁਤਾ, ਪਰ ਜੋ ਗੁਰੂ ਨੇ ਕੀਤਾ ਸੱਚੇ ਪਾਤਸ਼ਾਹ ਕਰਨਗੇ, ਠੀਕ ਹੈ।
ਤੁਸੀਂ ਲੱਗਦਾ ਲੱਗਦਾ ਵੀ ਗਠਬੰਧਨ ਹੋਣਾ ਚਾਹੀਦਾ ਆਪਣੇ ਬਿਹਾਰ ਨਾਲ?
ਦੇਖੋ ਦੇਖੋ
ਤੁਸੀਂ ਵੀ ਲੰਬਾ ਸਮਾਂ ਸਿਆਸਤ ਦੇ
ਕੈਰੀਅਰ ਹੈਗਾ ਜੀ, ਉਸ ਦੇ ਹਿਸਾਬ ਨਾਲ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਗਠਬੰਧਨ ਸੀਗਾ ਬੀਜੇਪੀ ਨਾਲ?
ਪਹਿਲਾਂ ਵੀ ਸੀਗਾ। ਦੇਖੋ, ਇਹ ਤਾਂ ਹੁਣ ਪ੍ਰਧਾਨ ਸਾਹਿਬ ਨੇ ਦੇਖਣਾ, ਸਰਦਾਰ ਸੁਖਬੀਰ ਸਿੰਘ ਬਾਦਲ ਦੇਖਣਗੇ, ਕਿਉਂਕਿ ਜੇ ਸਾਰੇ ਬੰਦੇ ਫੈਸਲੇ ਕਰਨ ਲੱਗ ਜਾਣ ਫਿਰ ਗੱਲ ਨਹੀਂ ਬਣਦੀ ਹੁੰਦੀ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ Akali dal ਨੇ, ਉਹਨਾਂ ਨੇ ਫੈਸਲਾ ਕਰਨਾ ਵੀ ਕਿਵੇਂ ਕਰਨਾ।
ਸਰ, ਇੱਕ ਫਾਸਟਵੇ ਕੇਬਲ ਦੇ ਉੱਤੇ ਜਿਹੜਾ ਹੈਗਾ ਮਾਨਯੋਗ ਅਦਾਲਤ ਦਾ ਫੈਸਲਾ ਆਇਆ ਹੈਗਾ ਔਰ ਜਿਹੜਾ ਹੈਗਾ ਬਿਜਲੀ ਬੋਰਡ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕੇਬਲ ਦੀਆਂ ਤਾਰਾਂ ਨਹੀਂ ਕੱਟਣੀਆਂ ਚਾਹੀਦੀਆਂ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਦੇਖੋ, ਇੱਕ ਬੰਦਾ ਕੋਈ ਕੰਮ ਕਰ ਰਿਹਾ, ਕੋਈ ਵੀ ਕਰ ਰਿਹਾ, ਚਾਹੇ ਤੁਸੀਂ ਕਰ ਰਹੇ ਹੋ ਚਾਹੇ ਮੈਂ ਕਰ ਰਿਹਾ, ਉਹਦੀਆਂ ਤਾਰਾਂ ਕੱਟ ਕੇ ਅਸੀਂ ਕਹੀਏ ਵੀ ਅਸੀਂ ਕਾਬਜ਼ ਕਰਨਾ, ਇਹ ਮਾੜੀ ਗੱਲ ਹੈ। ਆਪਣਾ ਕਰੋ, ਨਵੇਂ ਸਿਰੇ ਤੋਂ ਕਰੋ। ਜੇ ਹੁਣ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਤਾਂ ਇਹਦਾ ਮਤਲਬ ਜੇ ਗਲਤ ਕੰਮ ਕੀਤਾ ਇਹਨਾਂ ਨੇ ਤਾਂ ਹੀ ਦਿੱਤੀ ਨਾ ਡਾਇਰੈਕਸ਼ਨ। ਸੋ ਇਹ ਤਾਂ ਕਬਜ਼ਿਆਂ ਤੇ ਹੋ ਗਿਆ। ਅੱਜ ਤੁਸੀਂ ਦੇਖ ਲਓ, ਕਰਪਸ਼ਨ ਦੀ ਗੱਲ ਕਰ ਲਓ, ਕਬਜ਼ਿਆਂ ਦੀ ਗੱਲ ਕਰ ਲਓ, ਅੱਜ ਮੇਰਾ ਖਿਆਲ ਨੰਬਰ 1 ਤੇ ਆ ਗਏ।